ਹਾਂਜੀ, ਸਵਾਗਤ ਹੈ ਚੈਨਲ ਤੇ ਤੁਹਾਡਾ। ਮੈਂ ਹਾਂ ਸਤਵੀਰ ਕੌਰ ਮਾਨ। ਸਤਿ ਸ੍ਰੀ ਅਕਾਲ। ਅੱਜ ਆਪਾਂ ਚਿੱਟੇ ਛੋਲੇ ਬਣਾਵਾਂਗੇ, ਜਿਹਨੂੰ ਜਦੋਂ ਆਪਾਂ ਰੈਸਟੋਰੈਂਟਾਂ ਵਿੱਚ ਖਾਂਦੇ ਆ ਤਾਂ ਉਹਨੂੰ ਚਨਾ ਮਸਾਲੇ ਦੇ ਨਾਮ ਨਾਲ ਹੀ ਜਾਣਿਆ ਜਾਂਦਾ। ਉਹਨੂੰ ਆਪਾਂ ਚਨਾ ਮਸਾਲਾ ਕਹਿੰਦੇ ਆ, ਤੇ ਆਪਾਂ ਜਦੋਂ ਪਿੰਡਾਂ ਵਿੱਚ ਕਹਿੰਦੇ ਆ ਤਾਂ ਆਪਾਂ ਉਹਨਾਂ ਨੂੰ ਚਿੱਟੇ ਛੋਲੇ ਕਹਿੰਦੇ ਆ। ਤੇ ਅੱਜ ਆਪਾਂ ਉਹ ਇਹ ਬਣਾਵਾਂਗੇ ਵੀ ਕਿਵੇਂ ਬਣਦੇ ਆ ਰੈਸਟੋਰੈਂਟ ਵਰਗੇ, ਆਪਾਂ ਘਰੇ ਬਣਾਵਾਂਗੇ। ਤੇ ਆਓ ਆਪਾਂ ਰੈਸਪੀ ਸ਼ੁਰੂ ਕਰਦੇ ਹਾਂ। ਹਾਂਜੀ, ਆਪਾਂ ਚਨਾ ਮਸਾਲਾ ਬਣਾਉਣ ਵਾਸਤੇ, ਮਤਲਬ ਚਿੱਟੇ ਛੋਲੇ ਬਣਾਉਣ ਵਾਸਤੇ ਆਪਾਂ ਤਿੰਨ ਪਿਆਜ਼ ਲਏ ਆ, ਦੋ ਟਮਾਟਰ ਲਏ ਆ, ਅਦਰਕ ਲਿਆ ਤੇ ਲਸਣ ਲਿਆ ਵਾ ਤੇ ਮਿਰਚ ਲਈ ਆ ਹਰੀ। ਹਰੀ ਮਿਰਚ ਵੈਸੇ ਇਹ 'ਚ ਪੈਂਦੀ ਨੀਗੀ ਤੇ ਪਰ ਆਪਾਂ ਪਾਵਾਂਗੇ। ਤੇ ਇਹ ਆਪਾਂ ਸਾਰਾ ਗ੍ਰਾਈਂਡ ਕਰਾਂਗੇ। ਜਿਹੜੇ ਟਮਾਟਰ ਆ ਉਹ ਆਪਾਂ ਬਾਅਦ ਵਿੱਚ ਗ੍ਰਾਈਂਡ ਕਰਨੇ ਆ, ਤੇ ਆਪਾਂ ਜਿਹੜੇ ਇਹ ਹੈਗੇ ਆ ਇਹਨਾਂ ਨੂੰ ਇਕੱਠਿਆਂ ਨੂੰ ਗ੍ਰਾਈਂਡ ਕਰ ਲਵਾਂਗੇ। ਲਸਣ ਵੀ ਵਿੱਚ ਪਾ ਲਾਂਗੇ ਤੇ ਪਿਆਜ਼ ਵੀ, ਗੰਢਾ ਮਤਲਬ ਵਿੱਚ ਪਾ ਲਾਂਗੇ ਇਹਦੇ, ਹਨਾ। ਤੇ ਅਦਰਕ ਅਦਰਕ ਪਾਵਾਂਗੇ ਇਹਦੇ ਵਿੱਚ। ਤੇ ਆਪਾਂ ਜਿਹੜਾ ਟਮਾਟਰ ਰਹਿ ਗਏ ਇਹ ਦੋ, ਇਹ ਆਪਾਂ ਬਾਅਦ ਵਿੱਚ ਗ੍ਰਾਈਂਡ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਇਹਨੂੰ ਗ੍ਰਾਈਂਡ ਕਰਾਂਗੇ। ਹੁਣ ਆ ਗਈ ਛੋਲਿਆਂ ਦੀ ਵਾਰੀ। ਜਿਹੜੇ ਛੋਲੇ ਆ, ਇਹ ਚਿੱਟੇ ਛੋਲੇ ਚਨੇ ਆ ਜਿਹੜੇ, ਇਹ ਇਹ ਆਪਾਂ ਕੁੱਕਰ ਵਿੱਚ ਪਾਵਾਂਗੇ। ਚਨਾ ਮਸਾਲਾ ਬਣਾਉਣ ਵਾਸਤੇ ਆਪਾਂ ਜਿੰਨੇ ਚਨੇ ਲਏ ਆ ਉਹਦਾ ਤਿੱਗਣਾ ਹਿੱਸਾ ਆਪਾਂ ਪਾਣੀ ਦਾ ਪਾ ਕੇ ਇਹਦੇ ਵਿੱਚ ਉਬਾਲਾ ਦੇਵਾਂਗੇ। ਇੱਕ ਆਪਾਂ ਆਲੂ ਇਸ ਤਰ੍ਹਾਂ ਬਣਾ ਲਿਆ। ਆਲੂ ਵੈਸੇ ਚਨਿਆਂ 'ਚ ਪੈਂਦਾ, ਚਨੇ ਮਸਾਲੇ 'ਚ ਪੈਂਦਾ ਤਾਂ ਹੈ ਨਹੀਂਗਾ, ਪਰ ਆਪਾਂ ਇੱਕ ਆਲੂ ਪਾਵਾਂਗੇ ਤੇ ਚਨੇ ਪਾ ਦੇਵਾਂਗੇ ਤੇ ਤੇਜ ਪੱਤਾ ਪਾਵਾਂਗੇ ਇਹਦੇ ਵਿੱਚ ਹੀ ਇਸ ਤਰ੍ਹਾਂ। ਇਹਦੇ ਵਿੱਚ ਆਪਾਂ ਹੁਣ ਪਾਣੀ ਪਾ ਦੇਵਾਂਗੇ। ਪਾਣੀ ਆਪਣਾ ਮਿਣ ਕੇ ਰੱਖਿਆ ਹੋਇਆ ਸੀਗਾ, ਪਾਣੀ ਪਾ ਦਿੱਤਾ ਇਹਦੇ ਵਿੱਚ। ਆਪਾਂ ਥੋੜਾ ਜਿਹਾ ਇਹਦੇ ਵਿੱਚ ਨਮਕ ਪਾਵਾਂਗੇ। ਤੇ ਜਿਹੜਾ ਆਪਾਂ ਹੁਣ ਇਹਦੇ ਵਿੱਚ ਹੋਰ ਪਾਉਣਾ ਹੈਗਾ ਵਾ ਮਸਾਲਾ, ਹੁਣ ਜਿਹੜੀ ਖਾਸ ਚੀਜ਼ ਇਹਦੇ ਵਿੱਚ ਪੈਂਦੀ ਆ, ਆਪਾਂ ਘਰਾਂ ਵਿੱਚ ਵੀ ਨਹੀਂ ਪਾਉਂਦੇ, ਰੈਸਟੋਰੈਂਟ ਵਾਲੇ ਜਿਹੜੇ ਪਾਉਂਦੇ ਆ, ਇੱਕ ਤਾਂ ਵੱਡੀ ਇਲਾਇਚੀ ਹੁੰਦੀ ਆ ਤੇ ਦੋ ਛੋਟੀਆਂ ਇਲਾਇਚੀਆਂ ਤੇ ਚਾਰ ਲੌਂਗ ਲਵਾਂਗੇ ਤੇ ਚਾਹ ਪੱਤੀ ਲਵਾਂਗੇ। ਜਿਹੜੀ ਇਲਾਇਚੀ ਆ ਇਹਦਾ ਪਿੱਛੋਂ ਆਪਾਂ ਥੋੜਾ ਜਿਹਾ ਇਸ ਤਰ੍ਹਾਂ ਮੂੰਹ ਖੋਲ ਦੇਵਾਂਗੇ। ਇਹਨੂੰ ਆਪਾਂ ਪਾਣੀ ਵਿੱਚ ਉਬਾਲੇ ਦਵਾਉਣੇ ਇਹਦੇ, ਓਨਾ ਕੁ ਪਾਣੀ ਆਪਾਂ ਚਨਿਆਂ ਵਿੱਚ ਪਾਉਣਾ ਤੇ ਉਸ ਤੋਂ ਬਾਅਦ ਆਪਾਂ ਇਹ ਪਾਣੀ ਵੀ ਪਾਉਣਾ ਹੁੰਦਾ। ਇਲਾਇਚੀਆਂ ਨੂੰ ਪਿੱਛੋਂ ਖੋਲ ਕੇ, ਹਰੀ ਇਲਾਇਚੀ ਨੂੰ ਵੀ ਇਸ ਤਰ੍ਹਾਂ ਪਿੱਛਲੇ ਪਾਸਿਓਂ ਆਪਾਂ ਖੋਲ ਕੇ ਇਹਦਾ ਮੂੰਹ, ਮਤਲਬ ਕਿ ਫਿਰ ਇਹਦਾ ਸਾਰਾ ਫਲੇਵਰ ਵਿੱਚ ਚਲਿਆ ਜਾਊਗਾ। ਤੇ ਚਾਹ ਪੱਤੀ ਤੇ ਲੌਂਗ ਵੀ ਇਹਦੇ ਵਿੱਚ ਪਾ ਦੇਵਾਂਗੇ। ਜਿਹੜਾ ਆਪਾਂ ਚਨਿਆਂ ਦੇ ਵਿੱਚ ਆਲੂ ਪਾਇਆ ਉਹਦਾ ਆਪਾਂ ਦੱਸਾਂਗੇ ਵੀ ਕਿਉਂ ਪਾਇਆ। ਇਹਦੇ ਵਿੱਚ ਹੁਣ ਆਪਾਂ ਇੰਨਾ ਪਾਣੀ ਪਾ ਦੇਵਾਂਗੇ, ਗਲਾਸ ਭਰ ਕੇ ਪਾਵਾਂਗੇ ਇਹਦੇ ਵਿੱਚ ਪਾਣੀ, ਫਿਰ ਅੱਧਾ ਗਲਾਸ ਰਹਿ ਜਾਊਗਾ, ਇਹਨੂੰ ਆਪਾਂ ਫਿਰ ਬਾਅਦ ਵਿੱਚ ਪੁਣਾਂਗੇ, ਫਿਰ ਦੱਸਦੇ ਹਾਂ ਆਪਾਂ ਇਹ ਕੀ ਕਰਨਾ। ਓਨਾ ਟਾਈਮ ਆਪਾਂ ਚਨਿਆਂ ਨੂੰ ਹੁਣ ਪੰਜ ਕੁ ਸੀਟੀਆਂ ਲਵਾਵਾਂਗੇ ਤਾਂ ਕਿ ਉਹ ਚੰਗੀ ਤਰ੍ਹਾਂ ਗਲ ਜਾਣ। ਜਿਹੜੇ ਇਹ ਚਨੇ ਲੈਣੇ ਆ ਇਹ ਤੁਸੀਂ ਛੋਟੇ ਲੈਣੇ ਆ, ਇੱਕ ਵੱਡੇ ਹੁੰਦੇ ਆ ਜਿਹੜੇ, ਇਹਨਾਂ ਦੀ ਸਬਜ਼ੀ ਬਣਦੀ ਆ ਤਾਂ ਫਿਰ ਬਹੁਤ ਟੇਸਟੀ ਬਣਦੀ ਆ।
ਜੀ। ਹੁਣ ਆਪਾਂ ਜਿਹੜਾ ਚਾਹ ਪੱਤੀ ਵਾਲਾ ਪਾਣੀ ਸੀਗਾ, ਉਹ ਆਪਾਂ ਹੁਣ ਚਾਹ ਪੋਣੀ ਨਾਲ ਪੁਣਾਂਗੇ। ਇਹਦੇ ਵਿੱਚ ਆਪਾਂ ਵੱਡੀ ਇਲਾਇਚੀ ਪਾਈ ਸੀਗੀ, ਲੌਂਗ ਪਾਏ ਸੀ, ਚਾਹ ਪੱਤੀ ਪਾਈ ਸੀ, ਛੋਟੀਆਂ ਇਲਾਇਚੀਆਂ ਪਾਈਆਂ ਸੀਗੀਆਂ। ਇਹ ਆਪਾਂ ਚੀਜ਼ਾਂ ਇੰਨੀਆਂ ਹੀ ਪਾਉਣੀਆਂ ਇਹਦੇ ਵਿੱਚ। ਹੁਣ ਆਪਾਂ ਇਹਨੂੰ ਪੁਣ ਲਿਆ, ਇਹ ਆਪਾਂ ਵਰਤਾਂਗੇ ਹੁਣ। ਹਾਂਜੀ, ਕੜਾਹੀ ਵਿੱਚ ਆਪਾਂ ਤੇਲ ਪਾ ਲਿਆ ਸੀਗਾ ਤੇ ਤੇਲ ਆਪਣਾ ਗਰਮ ਹੋ ਚੁੱਕਿਆ। ਹੁਣ ਸਭ ਤੋਂ ਪਹਿਲਾਂ ਆਪਾਂ ਜੀਰਾ ਪਾਵਾਂਗੇ। ਤੇਲ ਆਪਣਾ ਗਰਮ ਹੀ ਹੈ, ਸਭ ਤੋਂ ਪਹਿਲਾਂ ਜੀਰਾ ਪਾਵਾਂਗੇ, ਫਿਰ ਆਪਾਂ ਇਹਦੇ ਵਿੱਚ ਦਾਲਚੀਨੀ ਪਾਵਾਂਗੇ। ਹੁਣ ਇਹਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਲੂਣ ਆਪਾਂ ਲੋੜ ਮੁਤਾਬਕ ਪਾਉਣਾ, ਕਿਉਂਕਿ ਆਪਾਂ ਪਹਿਲਾਂ ਵੀ ਇਹਦੇ ਵਿੱਚ ਛੋਲੇ ਜਦੋਂ ਉਬਾਲੇ ਆਪਾਂ ਉਹੀ ਪਾਣੀ ਰੱਖਿਆ ਹੋਇਆ ਵਾ ਤੇ ਆਪਾਂ ਉਹੀ ਵਰਤਣਾ ਵਾ, ਤੇ ਲੂਣ ਆਪਾਂ ਆਪਣੀ ਲੋੜ ਮੁਤਾਬਕ ਪਾਉਣਾ। ਇਹ ਨਾ ਹੋਵੇ ਵੀ ਆਪਾਂ ਤੜਕੇ ਵਿੱਚ ਵੀ ਪਾ ਦਈਏ ਤੇ ਉੱਧਰ ਵੀ ਪਾ ਦਈਏ, ਫਿਰ ਚਨਾ ਮਸਾਲੇ ਦਾ ਉਹ ਟੇਸਟ ਨਹੀਂ ਆਉਣਾਗਾ। ਹੁਣ ਆਪਾਂ ਸਭ ਤੋਂ ਪਹਿਲਾਂ ਇਹਦੇ ਵਿੱਚ ਮਸਾਲੇ ਪਾਵਾਂਗੇ। ਇਹਨੂੰ ਚੰਗੀ ਤਰ੍ਹਾਂ ਗਰਮ ਹੋ ਲੈਣ ਦੇਈਏ। ਹੁਣ ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਗਰਮ ਮਸਾਲਾ ਪਾਵਾਂਗੇ, ਹਲਦੀ ਪਾ ਦਾਂਗੇ, ਕਸ਼ਮੀਰੀ ਲਾਲ ਮਿਰਚ ਪਾਵਾਂਗੇ ਤੇ ਧਨੀਆ ਪਾਊਡਰ ਪਾਵਾਂਗੇ। ਜੇ ਤੁਹਾਡੇ ਕੋਲੇ ਅਨਾਰਦਾਨਾ ਹੈਗਾ ਤਾਂ ਅਨਾਰਦਾਨਾ ਪਾ ਦਿਓ, ਜੇ ਨਹੀਂ ਤਾਂ ਜੇ ਅੰਬਚੂਰ ਹੈਗਾ ਤਾਂ ਅੰਬਚੂਰ ਪਾਵਾਂਗੇ ਆਪਾਂ। ਤੇ ਇਹਨਾਂ ਸਾਰੇ ਮਸਾਲਿਆਂ ਨੂੰ ਆਪਾਂ ਇਸ ਤਰ੍ਹਾਂ ਹਿਲਾ ਦੇਵਾਂਗੇ। ਹਿਲਾ ਕੇ ਇੱਕ ਕੁ ਮਿੰਟ ਲਈ ਬਸ ਇਦਾਂ ਕਰਕੇ ਤੇ ਆਪਾਂ ਇਹਦੇ ਵਿੱਚ ਪਿਆਜ਼ ਪਾ ਦਾਂਗੇ। ਹੁਣ ਜਿਹੜੇ ਆਪਾਂ ਤੜਕਾ ਗ੍ਰਾਈਂਡ ਕੀਤਾ ਸੀ, ਪਿਆਜ਼, ਲਸਣ, ਅਦਰਕ, ਤੇ ਇਹ ਆਪਾਂ ਹੁਣ ਇਸ ਤਰ੍ਹਾਂ ਇਹਨੂੰ ਭੁੰਨ ਲਵਾਂਗੇ। ਆਪਣਾ ਭੁੱਜ ਗਿਆ ਵਾ। ਹੁਣ ਆਪਾਂ ਥੋੜਾ ਜਿਹਾ ਵਿੱਚ ਟਮਾਟਰ ਪਾ ਦਾਂਗੇ ਇਹਦੇ, ਜਿਹੜੇ ਆਪਾਂ ਗ੍ਰਾਈਂਡ ਕੀਤੇ ਸੀਗੇ। ਮਸਾਲਾ ਬਸ ਅੱਧਾ ਕੁ ਜਿਹਾ ਭੁੰਨ ਕੇ ਵਿੱਚ ਆਪਾਂ ਟਮਾਟਰ ਪਾ ਕੇ ਇਹਨੂੰ ਫੇਰ ਆਪਾਂ ਸੇਕ ਲਵਾਵਾਂਗੇ, ਕਿਉਂਕਿ ਟਮਾਟਰ ਵੀ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਜਾਵੇ। ਤੇ ਜਿਹੜੇ ਆਪਾਂ ਛੋਲੇ ਉਬਾਲੇ ਸੀਗੇ, ਉਹਦੇ ਵਿੱਚੋਂ ਹੁਣ ਆਪਾਂ ਆਲੂ ਕੱਢ ਦਵਾਂਗੇ। ਛੋਲੇ ਆਪਣੇ ਬਣ ਚੁੱਕੇ ਆ। ਛੋਲੇ ਇਸ ਤਰ੍ਹਾਂ ਆਪਾਂ ਫੇਹ ਕੇ ਦੇਖਦੇ ਆ, ਦੇਖੋ ਛੋਲੇ ਬਿਲਕੁਲ ਬਣ ਚੁੱਕੇ ਆ। ਤੇ ਇਹਦੇ ਵਿੱਚ ਜਿਹੜਾ ਆਪਾਂ ਚਾਹ ਪੱਤੀ ਵਾਲਾ ਪਾਣੀ ਸੀਗਾ, ਉਹ ਆਪਾਂ ਇਹਦੇ ਵਿੱਚ ਹੀ ਪਾ ਦਾਂਗੇ ਇਸ ਤਰ੍ਹਾਂ। ਆਲੂ ਨੂੰ ਥੋੜਾ ਬਾਹਰ ਰੱਖਾਂਗੇ। ਤੇਜ ਪੱਤਾ ਕੱਢ ਸਕਦੇ ਆ ਆਪਾਂ, ਤੇਜ ਪੱਤੇ ਨੂੰ ਆਪਾਂ ਕੱਢ ਦਿੰਨੇ ਆ। ਤੇ ਹੁਣ ਉਹਨਾਂ ਮਸਾਲਿਆਂ ਨੂੰ ਚੰਗੀ ਤਰ੍ਹਾਂ ਭੁੰਨਣਾ ਆਪਾਂ। ਆਲੂ ਸਭ ਤੋਂ ਲਾਸਟ ਤੇ ਆਪਾਂ ਤਰੀ ਗਾੜ੍ਹੀ ਕਰਨ ਵਾਸਤੇ ਪਾਉਣਾ ਵਾ। ਹਾਂਜੀ, ਨੂਣ, ਮਿਰਚ, ਮਸਾਲਾ ਸਾਰਾ ਆਪਣਾ ਰੈਡੀ ਆ, ਤਿਆਰ ਹੋ ਗਿਆ। ਤੇ ਹੁਣ ਆਪਾਂ ਇਹਦੇ ਵਿੱਚ ਜਿਹੜਾ ਛੋਲਿਆਂ ਦਾ ਪਾਣੀ ਤੇ ਸਣੇ ਛੋਲੇ, ਆਪਾਂ ਸਾਰਾ ਕੁਝ ਇਹਦੇ ਵਿੱਚ ਪਾ ਦਾਂਗੇ। ਜੇ ਆਪਾਂ ਨੂੰ ਲੱਗਿਆ ਵੀ ਪਾਣੀ ਘੱਟ ਆ ਤਾਂ ਤੁਸੀਂ ਪਾਣੀ ਹੋਰ ਵੀ ਪਾ ਸਕਦੇ ਹੋ। ਹੁਣ ਜਿਹੜਾ ਆਲੂ ਆਪਾਂ ਕੱਢਿਆ ਵਾ, ਉਹਨੂੰ ਆਪਾਂ ਇਸ ਤਰ੍ਹਾਂ ਫੇਹ ਕੇ ਪਾਵਾਂਗੇ ਇਸ ਤਰ੍ਹਾਂ, ਤਾਂ ਕਿ ਤਰੀ ਆ ਜਿਹੜੀ ਉਹ ਗਾੜ੍ਹੀ ਹੋ ਜਾਵੇ। ਇਸ ਤਰ੍ਹਾਂ ਫੇਹ ਦਾਂਗੇ।
ਤੇ ਇਹਨੂੰ ਚੰਗੀ ਤਰ੍ਹਾਂ ਹਿਲਾ ਦਾਂਗੇ। ਛੋਲੇ ਵੀ ਲਗਭਗ ਬਣੇ ਵੀ ਆ ਕਿਉਂਕਿ ਉਬਾਲੇ ਹੋਏ ਆ ਤੇ ਮਸਾਲਾ ਵੀ ਆਪਣਾ ਸਾਰਾ ਰੈਡੀ ਆ ਤੇ ਆਪਾਂ ਨੂੰ ਪੰਜ ਮਿੰਟ ਮਸਾਂ ਲੱਗਣਗੇ। ਹੁਣ ਆਪਾਂ ਇਹਨਾਂ ਦੇ ਵਿੱਚ ਚੰਗੀ ਤਰ੍ਹਾਂ ਰਚ ਮਿਚ ਜਾਊਗਾ ਮਸਾਲਾ ਤੇ ਹੁਣ ਆਪਾਂ ਜਿਹੜਾ ਦੂਸਰਾ ਤੜਕਾ ਵਾ ਉਹ ਆਪਾਂ ਭੁੰਨਦੇ ਹਾਂ। ਤੇਲ ਆਪਾਂ ਫਰਾਈ ਪੈਨ 'ਚ ਧਰਤਾ, ਇਹਦੇ ਵਿੱਚ ਹੁਣ ਆਪਾਂ ਪਾਵਾਂਗੇ ਜੀਰਾ। ਜੀਰਾ ਆਪਾਂ ਪਹਿਲਾਂ ਵੀ ਪਾਇਆ ਸੀ ਤੇ ਹੁਣ ਪਾਵਾਂਗੇ ਆਪਾਂ ਰਾਈ, ਜਿਹਨੂੰ ਆਪਾਂ ਸਰੋਂ ਕਹਿੰਦੇ ਆ, ਇਹ ਪਾ ਦੇਵਾਂਗੇ। ਜਿਹੜਾ ਆਪਾਂ ਤੜਕਾ ਬਣਾਇਆ ਇਹ ਇਹ ਸਿਰਫ ਆਪਾਂ ਅਦਰਕ ਤੇ ਮਿਰਚ ਦਾ ਹੀ ਲਾਉਣਾ ਵਾ ਤੇ ਇਹਦੇ ਵਿੱਚ ਆਪਾਂ ਪਾਵਾਂਗੇ ਕੜੀ ਪੱਤਾ। ਤੇ ਹੁਣ ਆਪਾਂ ਇਹਨਾਂ ਨੂੰ ਪਾ ਦੇਵਾਂਗੇ ਤੇ ਇਹਨੂੰ ਹਿਲਾਵਾਂਗੇ ਆਪਾਂ। ਜੀ ਤੜਕਾ ਆਪਣਾ ਬਸ ਬਣ ਚੁੱਕਿਆ, ਇਹਨੂੰ ਆਪਾਂ ਹਿਲਾ ਦਿਓ, ਥੋੜਾ ਜਿਹਾ ਹਿਲਾ ਦਿਓ। ਇਹਦੇ ਉੱਤੇ ਆਪਾਂ ਹੁਣ ਪਾਵਾਂਗੇ ਧਨੀਆ। ਧਨੀਆ ਆਪਾਂ ਘਰੋਂ ਹੀ ਤੋੜਿਆ ਸੀਗਾ, ਚੰਗੀ ਤਰ੍ਹਾਂ ਧੋ ਸਵਾਰ ਕੇ ਇਹਨੂੰ ਆਪਾਂ ਧਨੀਏ ਨੂੰ ਪਾ ਦੇਵਾਂਗੇ। ਇੱਧਰ ਆਪਣਾ ਤੜਕਾ ਵੀ ਰੈਡੀ ਆ, ਇਹਨੂੰ ਹਿਲਾ ਦਿਓ। ਆਪਣਾ ਵਧੀਆ ਬਣ ਗਿਆ ਇਹ, ਹੁਣ ਬਹੁਤ ਟੇਸਟੀ ਬਣ ਗਿਆ, ਜਿਵੇਂ ਰੈਸਟੋਰੈਂਟ 'ਚ ਹੁੰਦਾ ਉਸ ਤਰ੍ਹਾਂ ਹੀ ਆਪਾਂ ਨੂੰ ਇਹ ਦਿਖਾਈ ਦੇ ਰਿਹਾ ਵਾ। ਤੇ ਤੁਸੀਂ ਇੱਕ ਵਾਰੀ ਘਰੇ ਆਪਦੇ ਇਹ ਜ਼ਰੂਰ ਟਰਾਈ ਕਰਿਓ, ਕਿਉਂ ਆਪਾਂ ਮਹਿੰਗੀਆਂ ਚੀਜ਼ਾਂ ਬਾਹਰੋਂ ਖਾਂਦੇ ਆ। ਇਸ ਤਰ੍ਹਾਂ ਆਪਣਾ ਤੜਕਾ ਬਣ ਗਿਆ। ਹੁਣ ਆਪਾਂ ਇਹ ਇਹਦੇ ਉੱਪਰ ਪਾ ਦੇਵਾਂਗੇ ਇਸ ਤਰ੍ਹਾਂ। ਇਹਨੂੰ ਚੰਗੀ ਤਰ੍ਹਾਂ ਇਸ ਤਰ੍ਹਾਂ ਉਤਾਰ ਲਓ ਫਰਾਈ ਪੈਨ 'ਚ ਪਾ ਕੇ ਇਹਨੂੰ। ਦੇਖੋ ਕਿੰਨਾ ਵਧੀਆ ਲੱਗਦਾ ਵਾ, ਕਿੰਨਾ ਟੇਸਟੀ ਲੱਗਦਾ। ਇਹਨੂੰ ਇਸ ਤਰ੍ਹਾਂ ਚੰਗੀ ਤਰ੍ਹਾਂ ਹਿਲਾ ਦਿਓ। ਚਨਾ ਮਸਾਲਾ ਆਪਣਾ ਰੈਡੀ ਆ। ਹਾਂਜੀ, ਚਨਾ ਮਸਾਲਾ ਆਪਣਾ ਬਣ ਕੇ ਬਿਲਕੁਲ ਤਿਆਰ ਆ, ਰੈਸਟੋਰੈਂਟ ਨਾਲੋਂ ਵੀ ਵਧੀਆ ਬਣਿਆ। ਤੁਸੀਂ ਇੱਕ ਵਾਰੀ ਆਪਣੇ ਘਰੇ ਇਹ ਜ਼ਰੂਰ ਬਣਾ ਕੇ ਵੇਖਣਾ, ਕਿਉਂਕਿ ਆਪਾਂ ਜਦੋਂ ਬਾਹਰੋਂ ਖਾਂਦੇ ਹਾਂ ਮਸਾਲੇ ਤਾਂ ਆਪਾਂ ਨੂੰ ਪਤਾ ਨਹੀਂ ਲੱਗਦਾ ਵੀ ਹਨਾ ਕੀ ਕੀ ਵਿੱਚ ਜ਼ਿਆਦਾ ਕੁਛ ਪਾਇਆ ਹੁੰਦਾ। ਇਹ ਆਪਾਂ ਸਾਫ਼ ਸੁਥਰੇ ਢੰਗ ਨਾਲ ਬਣਾਉਂਦੇ ਆ ਤੇ ਇੱਕ ਵਾਰੀ ਘਰੇ ਜ਼ਰੂਰ ਟਰਾਈ ਕਰਕੇ ਵੇਖਿਓ। ਹਾਂਜੀ, ਜੇ ਅੱਜ ਦੀ ਇਹ ਰੈਸਪੀ ਤੁਹਾਨੂੰ ਵਧੀਆ ਲੱਗੀ ਤਾਂ ਕਮੈਂਟ ਕਰਨਾ, ਸ਼ੇਅਰ ਕਰਨਾ, ਸਬਸਕ੍ਰਾਈਬ ਕਰਨਾ। ਜਿਹੜੇ ਮੇਰੇ ਨਵੇਂ ਭੈਣ ਭਰਾ ਜੁੜਦੇ ਆ, ਪਲੀਜ਼ ਸਬਸਕ੍ਰਾਈਬ ਕਰ ਦਿਆ ਕਰੋ ਤੇ ਕਮੈਂਟਾਂ ਵਿੱਚ ਦੱਸਿਓ ਮੈਨੂੰ ਕਿਵੇਂ ਦੀ ਲੱਗੀ ਤੁਹਾਨੂੰ ਅੱਜ ਦੀ ਰੈਸਪੀ। ਆਪਾਂ ਅਗਲੀ ਰੈਸਪੀ ਲੈ ਕੇ ਜਲਦ ਹੀ ਤੁਹਾਡੇ ਨਾਲ ਹਾਜ਼ਰ ਹੁੰਨੇ ਆ। ਸਤਿ ਸ੍ਰੀ ਅਕਾਲ।